ਹਾਂਜੀ ਗਾਇਸ, ਸੋ ਅਸੀਂ ਅੱਜ ਆਏ ਸੀ ਪੀਰਾਂ ਤੇ, ਸੋ ਆਪਣੀ ਪਿੰਡ ਵਾਲੀ ਦਰਗਾਹ ਤੇ ਆਏ ਸੀਗੇ। ਸੋ ਆਪਾਂ ਪਹਿਲਾਂ ਧੋਨੇ ਆ ਹੱਥ, ਹੱਥ ਧੋ ਕੇ ਆਪਾਂ ਟੇਕਾਂਗੇ ਮੱਥਾ। ਸੋ ਅੱਜ ਵੀਰਵਾਰ ਸੀ, ਮੈਂ ਸੋਚਿਆ ਚੱਲ ਅੱਜ ਮੱਥਾ ਟੇਕਣ। ਵੈਸੇ ਤਾਂ ਮੈਂ ਰੋਜ਼ ਹੀ ਆਉਣਾ, ਅੱਜ ਕੰਮ ਕਰਕੇ ਲੇਟ ਹੋ ਗਿਆ ਯਾਰ। ਸੋ ਤੁਹਾਨੂੰ ਦਰਗਾਹ ਵੀ ਦਿਖਾ ਦਿੰਦੇ ਆ। ਸੋ ਆਹ ਦਰਗਾਹ ਹੈ ਬਾਬਾ ਸ਼੍ਰੀ ਲੱਖ ਦਾਤਾ ਪੀਰ ਜੀ ਦੀ।
ਲੱਖ ਦਾ ਚਿੱਲਾ ਤੇ ਤਲਵਾਰੀਆਂ,
ਆ ਬੱਚਾ ਬਹੁਤ ਵਧੀਆ ਗਾ ਰਿਹਾ, ਇਹ ਤੋਂ ਚੱਲ ਗਾਣਾ ਸੁਣਾਂਗੇ ਆਪਾਂ, ਪਹਿਲਾਂ ਆਪਾਂ ਮੱਥਾ ਟੇਕ ਲਈਏ।
ਤਲਵਾਰੀਆਂ ਮੈਂ ਲਾਡੀ
ਹਾਂਜੀ ਬੱਚਾ ਜੀ, ਕੀ ਨਾਮ ਹੈ ਤੁਹਾਡਾ?
ਇਹ ਜਸਕਰਨ ਜੀ।
ਤੁਸੀਂ ਗਾਣਾ ਬਹੁਤ ਵਧੀਆ ਗਾਉਂਦੇ ਹੋ।
ਧੰਨਵਾਦ ਜੀ।
ਸੋ ਮੈਨੂੰ ਸੁਣਾਓਗੇ ਕੋਈ ਗਾਣਾ ਵਧੀਆ ਜਿਹਾ?
ਹਾਂਜੀ, ਜ਼ਰੂਰ।
ਸੁਣਾਓ ਜੀ ਫਿਰ।
ਫਕਰਾਂ ਤੇ ਸਾਧਾਂ ਦਾ ਸਭ ਕੁਝ ਹੀ ਰੱਬ ਹੁੰਦਾ, ਇਸ ਦੁਨੀਆਦਾਰੀ ਤੋਂ ਸੰਸਾਰ ਅਲੱਗ ਹੁੰਦਾ। ਬੇਈਮਾਨ ਤੇ ਚੁਗਲਖੋਰ ਬੰਦਿਆਂ ਤੋਂ ਬਚ ਕੇ ਰਹੋ ਸੱਜਣੋ, ਇਹ ਬੰਦੇ ਹਰ ਇੱਕ ਦੇ ਵਫਾਦਾਰ ਨਹੀਂ ਹੁੰਦੇ। ਹਲਕੇ ਬੰਦੇ ਵਜਨਦਾਰ ਗੱਲਾਂ ਨਹੀਂ ਝੱਲ ਸਕਦੇ, ਇਸੇ ਲਈ ਫਕਰਾਂ ਦੇ ਬਹੁਤੇ ਯਾਰ ਨਹੀਂ ਹੁੰਦੇ।
ਆਇਆ ਇਸ ਬੱਚੇ ਨੇ। ਸੋ ਮੇਰੇ ਕੋਲ ਦੇਣ ਨੂੰ ਕੋਈ ਇਨਾਮ ਨਹੀਂ ਹੈਗਾ, ਨਹੀਂ ਤਾਂ ਮੈਨੂੰ ਦੇਣਾ ਸੀ ਇਸ ਬੱਚੇ ਨੂੰ। ਸੋ ਬਹੁਤ ਪਿਆਰਾ ਗਾਇਆ, ਠੀਕ ਹੈ। ਸੋ ਹੁਣ ਆਪਾਂ ਚੱਲਦੇ ਆਂ, ਆਪਾਂ ਵਿਛਾਉਣੀ ਸੀ ਦਰੀਆਂ। ਸੋ ਲਾਈਟ ਭੱਜ ਚੁੱਕੀ ਹੈ ਯਾਰ ਇੱਥੇ ਦਰਗਾਹ ਜੀ ਤੇ। ਸੋ ਮਿਲਦੇ ਆਪਾਂ ਨੈਕਸਟ ਬਲੌਗ ਤੇ ਬਾਅਦ। Tata, bye bye.